ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸ਼ਾਰਟ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਆਜੋ ਬਾਈਆਂ ਨਾਲ ਮਿਲਾਉਣੇ ਆ। ਹਲੋ ਬਾਈ।
ਠੀਕ ਆ ਬਾਈ।
ਹੋ ਠੀਕ ਹੈ ਦਰਸ਼ੀ?
ਹਾਂ ਠੀਕ ਆ ਬਾਈ, ਵਧੀਆ।
ਹੋਰ ਗੋਰੀ ਠੀਕ ਹੈ? ਚਲਾਤਾ ਕੰਮ ਸਪਰੇਅ ਦਾ ਹੈ?
ਹਾਂ ਚਲਾਤਾ ਬਾਈ।
ਚਲਾਤਾ।
ਹਾਂ ਬਾਈ।
ਨਵੀਆਂ ਲਿਆਂਦੀਆਂ ਢੋਲੀਆਂ?
ਹਾਂ ਨਵੀਆਂ ਲਿਆਂਦੀਆਂ ਬਾਈ।
ਅੱਜ ਹੀ ਕੰਮ ਸ਼ੁਰੂ ਹੋਇਆ ਉਹ?
ਹਾਂ ਬਸ ਉਹ ਪਹਿਲਾਂ ਟੁੱਟਮਾ ਜਿਹਾ ਚੱਲੀ ਗਿਆ, ਅੱਜ ਦਿਨ ਵਧੀਆ ਸੀਗਾ, ਅੱਜ ਵਧੀਆ ਕੰਮ ਚੱਲੀ ਗਿਆ।
ਹਾਂ, ਅੱਜ ਦਿਨ ਠੀਕ ਲੱਗ ਗਿਆ ਸੀਗਾ।
ਹਾਂ।
ਤੇ ਕੀ ਰੇਟ ਆ ਵੀ ਢੋਲੀਆਂ ਦਾ?
ਪੰਜਾਹ ਰੁਪਈਏ ਬਾਈ।
ਪੰਜਾਹ ਰੁਪਏ ਢੋਲੀ?
ਹਾਂ ਬਾਈ। ਢੋਲੀ ਚਾਰ ਪਾਉਣੇ ਆ ਬਾਈ।
ਕਿੱਲੇ 'ਚ ਕਿੰਨੀਆਂ ਪਾ ਦਿੰਦੇ ਹੋ ਬਾਈ? ਚਾਰ ਪਾ ਦਿੰਦੇ ਹੋ। ਵੱਧ ਘੱਟ ਵੀ ਪਾ ਸਕਦਾ ਕੋਈ?
ਹਾਂ ਵੱਧ ਘੱਟ ਉਹ ਅਗਲੇ ਦੀ ਇੱਛਾ ਹੈਗੀ, ਵੱਧ ਵੀ ਪਵਾ ਸਕਦਾ।
ਅਗਲੇ ਦੀ ਇੱਛਾ ਹੈ। ਤੇ ਆਪਣੇ ਮੌੜ ਮੌੜ ਹੀ ਸਪਰੇਅ ਕਰੋ ਕਿ ਨਾਲ ਦੇ ਪਿੰਡਾਂ 'ਚ ਵੀ ਵਗ ਜਾਵੇ?
ਨਾ ਨਾਲ ਦੇ ਪਿੰਡਾਂ 'ਚ ਵੀ ਵਗ ਜਾਂਦੇ ਹਾਂ।
ਠੀਕ ਹੈ ਜੀ।
ਹਾਂ।
ਚਲੋ ਠੀਕ ਹੈ, ਧੰਨਵਾਦ ਬਈ। ਡੰਡੀ ਡੁੰਡੀ ਤਾਂ ਨਹੀਂ ਪੈਣ ਦਿੰਦੇ?
ਨਾ ਡੰਡੀ ਨਹੀਂ ਪੈਣ ਦਿੰਦੇ ਬਾਈ, ਆਹ ਦੇਖ ਲਓ ਤੁਹਾਡੇ ਛਿੜਕੀ ਹੈਗੀ, ਡੰਡੀ ਹੈ ਕਿਤੇ?
ਹਾਂ ਠੀਕ ਹੈ ਵੀਰੇ।
ਪੂਰੇ ਸ਼ੌਂਕ ਨਾਲ, ਪੂਰੇ ਸ਼ੌਂਕ ਨਾਲ ਕੰਮ ਕਰਦੇ ਹਾਂ ਆਪਾਂ, ਆਏ ਨਹੀਂ ਆਪਾਂ।
ਠੀਕ ਆ, ਨੰਬਰ ਬੋਲ ਦੇ ਬਈ ਤੇਰਾ।
ਅਠਾਨਵੇਂ ਪੰਜ ਬਵੰਜਾ ਛਿਆਸੀ ਛੇ ਨੱਬੇ।
ਹਾਂਜੀ, ਠੀਕ ਹੈ ਜੀ। ਜਰੂਰ ਸੰਪਰਕ ਕਰਿਓ ਬਾਈਆਂ ਨਾਲ। ਤਾਂ ਆਪਣੇ ਪਿੰਡ ਦੇ ਆ ਬਾਈ ਦਰਸ਼ੀ ਹੈ ਤੇ ਗੋਰੀ ਹੈ, ਤੇ ਬਹੁਤ ਸੋਹਣੀ ਸਪਰੇਅ ਕਰਦੇ ਆ, ਆਪਣੇ ਵੀ ਕਰੀ। ਅੱਜ ਮੌਸਮ ਠੀਕ ਸੀਗਾ, ਆਪਾਂ ਪਟਾਸ਼ ਕੀਤੀ ਹੈ ਜੀ ਪੰਦਰਾਂ ਸੌ ਨੌ ਤੇ। ਤਾਂ ਸੰਪਰਕ ਕਰ ਲਿਓ ਬਾਈ, ਬਹੁਤ ਸੋਹਣੀ ਸਪਰੇਅ ਕਰਦੇ ਆ ਜੀ, ਡੰਡੀ ਨਹੀਂ ਪੈਣ ਦਿੰਦੇ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ, ਨਹੀਂ ਬੰਦਾ ਲੱਤੜਦਾ ਤੁਰਿਆ ਫਿਰਦਾ ਰਹਿੰਦਾ ਹੈ ਨਾ। ਤਾਂ ਸ- ਜ਼ਰੂਰ ਸੰਪਰਕ ਕਰਿਓ ਬਾਈ ਦਰਸ਼ੀ ਤੇ ਗੋਰੀ। ਧੰਨਵਾਦ ਜੀ।